ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਜੀਤ ਚੌਹਾਨ, CHOUHAN PODCAST ਤੇ ਤੁਹਾਡਾ ਸਵਾਗਤ ਹੈ। ਔਰ ਜਿਵੇਂ ਕਿ ਅੱਜ ਕੱਲ੍ਹ ਫੇਸਬੁੱਕ ਔਰ ਸੋਸ਼ਲ ਮੀਡੀਆ ਦੇ ਉੱਤੇ ਬੜੀ ਹੀ ਗੱਲ ਵਾਇਰਲ ਹੋਈ ਹੈ ਕਿ ਜੋ ਕਿ ਭਾਈ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਜੋ ਘਟਨਾ ਵਾਪਰੀ ਹੈ, ਉਹ ਘਟਨਾ ਦੇ ਉੱਪਰ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਸੋਚ ਹੈ ਔਰ ਅਲੱਗ-ਅਲੱਗ ਵਿਸ਼ੇ ਨੇ। ਲੋਕ ਹਰੇਕ ਆਪਣੀ ਆਪਣੀ ਜਗ੍ਹਾ ਦੇ ਹਿਸਾਬ ਦੇ ਨਾਲ ਆਪਣਾ ਅਲੱਗ-ਅਲੱਗ ਸੋਚਦੇ ਨੇ। ਪਰ ਮੈਂ ਜੇ ਗੱਲ ਕਰੀਏ, ਜਿਵੇਂ ਕਿ ਕਈ ਚੈਨਲਾਂ ਵਾਲਿਆਂ ਨੇ ਇਹ ਵੀ ਇੱਕ ਆਪਣੀ ਗੱਲ ਫੈਲਾਈ ਹੋਈ ਹੈ ਕਿ ਉੱਨੀ ਸੌ ਅਠਾਸੀ ਦੇ ਵਿੱਚ ਜੋ ਕਿ ਚਮਕੀਲਾ ਔਰ ਅਮਰਜੋਤ ਕਲਾਕਾਰ ਸਨ, ਉਹਨਾਂ ਦਾ ਵੀ ਹੱਤਿਆ ਹੋਈ ਸੀ। ਉਹ ਵੀ ਜੋ ਹੱਤਿਆ ਹੋਈ ਸੀ, ਉਹ ਵੀ ਕਹਿੰਦੇ ਲੱਚਰਤਾ ਔਰ ਡਬਲ ਮੀਨਿੰਗ ਗਾਣੇ ਗਾਏ ਸੀ, ਤਾਂ ਇਸ ਕਰਕੇ ਹੋਈ ਸੀ। ਵਿੱਚ ਵਿੱਚ ਜੋ ਚੈਨਲ ਵਾਲੇ ਆਵਾਜ਼ ਉਠਾ ਰਹੇ ਨੇ ਕਿ ਉਦੋਂ ਵੀ ਕੋਈ ਫਰਕ ਨਹੀਂ ਪਿਆ ਸੀ ਅਤੇ ਅੱਜ ਵੀ ਕੋਈ ਫਰਕ ਨਹੀਂ ਪਵੇਗਾ। ਪਰ ਉਹਨਾਂ ਦੀ ਜੇ ਗੱਲ ਸੋਚੀ ਜਾਵੇ, ਇਹ ਉਹ ਜੇ ਉਹ ਕਹਿੰਦੇ ਵੀ ਫਰਕ ਨਹੀਂ ਪਿਆ, ਫਰਕ ਬਹੁਤ ਜ਼ਿਆਦਾ ਪਿਆ ਸੀ। ਤੁਸੀਂ ਸ਼ਾਇਦ ਜਿਹੜੇ ਪੁਰਾਣੇ ਉੱਨੀ ਸੌ ਅਠਾਸੀ ਦੇ ਵਿੱਚ ਜਿਹੜੇ ਗਾਣੇ ਸੁਣਦੇ ਸੀ, ਉਸ ਟਾਈਮ ਜੇ ਚਮਕੀਲੇ ਦਾ ਗਾਣਾ ਕਹਿੰਦੇ ਲੱਗਦਾ ਵੀ ਹੁੰਦਾ ਸੀ, ਅਸੀਂ ਆਪਣੇ ਬਜ਼ੁਰਗਾਂ ਤੋਂ ਔਰ ਸਿਆਣਿਆਂ ਤੋਂ ਸੁਣਦੇ ਹਾਂ ਕਿ ਉਹਦੇ ਜੋ ਗਾਣੇ ਸੀ ਉਹ ਲੁਕ ਲੁਕ ਕੇ ਹੀ ਸੁਣੇ ਜਾਂਦੇ ਸੀ, ਕੋਈ ਸ਼ਰੇਆਮ ਨਹੀਂ ਸੁਣਦਾ ਸੀ। ਜਿਹਦਾ ਦਿਲ ਕਰਦਾ ਸੀ ਉਹ ਆਪਣੇ ਬੰਦ ਕਮਰੇ ਦੇ ਵਿੱਚ ਉਹਦੇ ਗਾਣੇ ਸੁਣਦਾ ਸੀ, ਚਾਹੇ ਬੁੜੀ ਜੋ ਜਿਹਦਾ ਵੀ ਦਿਲ ਕਰਦਾ ਸੀ ਉਹ ਇੱਕ ਸਿਰਫ ਇੱਕ ਦਰ ਮਰਿਆਦਾ ਦੇ ਅਕੋਰਡਿੰਗ ਹੀ ਅੰਦਰ ਸੁਣਦੇ ਸੀ। ਕਹਿਣ ਦਾ ਮਤਲਬ ਜਿਵੇਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਔਰ ਜੋ ਕਿ ਇਹ ਜੋ ਕਿ ਆਪਣੀ ਕੰਚਨ ਜੋ ਕਿ ਕੌਰ, ਜਿਸ ਦਾ ਨਾਮ ਉਰਫ ਭਾਬੀ ਦੇ ਨਾਂ ਦੇ ਨਾਲ ਜਾਣੀ ਜਾਂਦੀ ਹੈ, ਜੋ ਕਿ ਇੰਸਟਾਗ੍ਰਾਮ 'ਤੇ ਜਿਹੜੇ ਬੰਦਿਆਂ ਨੂੰ, ਕੁਛ ਬੰਦਿਆਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਇਹ ਲੱਚਰਤਾ ਕੀ ਫੈਲਾਉਂਦੀ ਹੈ, ਕੀ ਨਹੀਂ ਫੈਲਾਉਂਦੀ। ਲੇਕਿਨ ਜਦੋਂ ਉਸਦੇ ਕਤਲ ਤੋਂ ਬਾਅਦ ਜੋ ਕਿ ਇੱਕ ਫੇਸਬੁੱਕ 'ਤੇ ਇਹ ਵਾਇਰਲ ਬਹੁਤ ਵੀਡੀਓ ਹੋਈ ਆ ਅਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਔਰ ਜੋ ਫੇਸਬੁੱਕ 'ਤੇ ਇਹ ਵਾਇਰਲ ਹੋਈਆਂ ਸੀ ਵੀਡੀਓ, ਉਹਦੇ ਤੋਂ ਲੋਕਾਂ ਨੂੰ ਪਤਾ ਲੱਗਾ ਕਿ ਇਹ ਲੇਡੀਜ਼ ਇੰਨਾ ਲੱਚਰਤਾ ਫੈਲਾਉਂਦੀ ਸੀ। ਜੋ ਕਿ ਜਿਵੇਂ ਕਿ ਆਪਾਂ ਕਹੀਏ, ਆਪਾਂ ਪਰਿਵਾਰਕ ਕੋਈ ਹੋਈਏ, ਜਿਹਦੇ ਘਰੇ ਭੈਣਾਂ ਨੇ, ਮਾਵਾਂ ਨੇ, ਠੀਕ ਨੇ, ਧੀਆਂ ਨੇ, ਉਹ ਬੰਦਾ ਕਦੇ ਨਹੀਂ ਸੋਚੂਗਾ ਕਿ ਇਹ ਲੱਚਰਤਾ ਇੰਨੀ ਸਮਾਜ ਦੇ ਵਿੱਚ ਫੈਲਾਈ ਜਾਵੇ। ਕਿਉਂਕਿ ਤੁਸੀਂ ਆਪ ਦੇਖੋ, ਕਿਉਂਕਿ ਹਰੇਕ ਬੰਦਾ ਇਹੀ ਸੋਚਦਾ ਹੈ ਕਿ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਬੰਦਾ ਇਹ ਨਹੀਂ ਕਹੂਗਾ ਕਿ ਸਾਡੀ ਬੇਟੀ ਵੀ ਲੱਚਰਤਾ ਫੈਲਾਵੇ ਜਾਂ ਕੋਈ ਡਾਂਸਰ ਬਣੇ ਜਾਂ ਕੁਛ ਬਣੇ। ਚਲੋ ਮਜਬੂਰੀ ਦੇ ਅਕੋਰਡਿੰਗ ਤਾਂ ਬੰਦਾ ਹਰੇਕ ਕੰਮ ਜਿਹੜੇ ਕੰਮ ਕਰਦਾ ਹੈ ਉਹ ਕਰਦਾ ਹੈ, ਲੇਕਿਨ ਹਰੇਕ ਮਾਂ ਪਿਓ ਆਪਦੀ ਸੋਚ ਇਹੀ ਹੁੰਦੀ ਹੈ ਕਿ ਸਾਡੀ ਧੀ ਵਧੀਆ ਸੋਚ ਰੱਖੇ, ਵਧੀਆ ਬਣੇ। ਲੇਕਿਨ ਜੇ ਅੱਜ ਕੱਲ੍ਹ ਜਿਵੇਂ ਸੋਚਿਆ ਜਾਵੇ, ਹਰੇਕ ਬੱਚੇ ਦੇ ਜਿਵੇਂ ਕਿ ਲੋਕਡਾਊਨ ਤੋਂ ਬਾਅਦ ਹਰੇਕ ਬੱਚੇ ਦੇ ਹੱਥ ਵਿੱਚ ਫੋਨ ਹੈ, ਜੇ ਸਕਰੋਲ ਕਰੀਏ ਤਾਂ ਜੇ ਇੱਦਾਂ ਦੀਆਂ ਵੀਡੀਓ ਹੀ ਬੱਚਿਆਂ ਦੇ ਮੂਹਰੇ ਆ ਜਾਣ ਤਾਂ ਸਾਡੇ ਬੱਚੇ ਕੀ ਬਣੂਗੇ, ਕੀ ਦੇਖੂਗੇ, ਕੀ ਸੋਚੂਗੇ? ਅਤੇ ਜਿਵੇਂ ਸੋਚਿਆ ਜਾਵੇ, ਸਭ ਤੋਂ ਵੱਡੀ ਗੱਲ, ਚਲੋ ਸੋਚਣ ਦੀ ਵੀ ਗੱਲ ਇਹ ਛੱਡੋ, ਪਰ ਮੇਰੇ ਮਨ ਦੇ ਵਿੱਚ ਇਹ ਵਿਚਾਰ ਇਹੀ ਆਈ ਸੀ ਜੋ ਮੈਂ ਇਸ ਅੱਜ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਔਰ ਦੋਸਤਾਂ ਦੀ ਕਚਹਿਰੀ ਦੇ ਵਿੱਚ ਮੈਂ ਗੱਲ ਸ਼ੇਅਰ, ਇਹ ਮੇਰੇ ਮਨ ਦੀ ਆਪਣੀ ਫੀਲਿੰਗ ਹੈ, ਕੋਈ ਮੈਨੂੰ ਸਿਖਾਇਆ ਨਹੀਂ ਗਿਆ, ਨਾ ਮੇਰਾ ਕਿਸੇ ਨਾਲ ਕੋਈ ਵਾਸਤਾ ਹੈ, ਨਾ ਇਸ ਇਹ ਵੀਡੀਓ ਪਾਉਣ ਦਾ ਸਿਰਫ ਫੀਲਿੰਗ ਮੇਰੀ ਇਹੀ ਹੈ ਕਿ ਜਿਵੇਂ ਕਿ ਸਿੱਖ ਧਰਮ ਦੇ ਨੌਜਵਾਨ ਨੇ, ਜੋ ਕਿ ਇੱਕ ਛੋਟੀ ਉਮਰ ਦਾ ਨੌਜਵਾਨ ਹੋ ਕੇ ਉਹਨੇ ਇਹ ਬੀਬੀ ਅੰਮ੍ਰਿਤ ਕੌਰ ਜੋ ਵੀ ਹੈ, ਭਾਬੀ ਜਿਹਨੂੰ ਕਹਿੰਦੇ ਨੇ, ਜੋ ਇਹ ਜਿਸ ਦਾ ਜੋ ਕਾਂਡ ਹੋਇਆ ਹੈ, ਪਰ ਜੇ ਸੋਚਿਆ ਜਾਵੇ ਦੋ ਹਜ਼ਾਰ ਬਾਈ ਦੇ ਵਿੱਚ ਕਹਿੰਦੇ ਇਹਨੂੰ ਪਿਆਰ ਦੇ ਨਾਲ ਬਹੁਤ ਹੀ ਸਮਝਾਇਆ ਗਿਆ ਸੀ, ਵੀਡੀਓ ਉਹ ਵੀ ਪੁਰਾਣੀਆਂ ਵਾਇਰਲ ਹੋ ਰਹੀਆਂ ਨੇ, ਲੇਕਿਨ ਇਹ ਨਹੀਂ ਸਮਝੀ।
ਠੀਕ ਨਹੀਂ? ਜੇ ਨਹੀਂ ਸਮਝੀ, ਜੇ ਹੁਣ ਇਹਦਾ ਜੋ ਵੀ ਇਹਦੇ ਨਾਲ ਕਾਂਡ ਹੋਇਆ, ਮੈਂ ਆਪਣਾ ਉਸ ਤੋਂ ਕੋਈ ਲੈਣਾ ਦੇਣਾ ਨਹੀਂ, ਨਾ ਹੀ ਆਪਾਂ ਉਸ ਵਿਸ਼ੇ 'ਤੇ ਗੱਲ ਕਰਾਂਗੇ। ਪਰ ਕਹਿਣ ਦਾ ਮਤਲਬ ਮੈਨੂੰ ਦੁੱਖ ਇਸ ਚੀਜ਼ ਦਾ ਫੀਲ ਹੋ ਰਿਹਾ ਹੈ ਕਿ ਇੱਕ ਸਿੱਖ ਧਰਮ ਦੇ ਲੋਕ ਹੋ ਕੇ, ਜਿਵੇਂ ਕਿ ਅਲੱਗ-ਅਲੱਗ ਵਿਚਾਰਧਾਰੀ ਉਹ ਜਿੰਨੇ ਵੀ ਮੁੱਦੇ ਉਠਾਏ ਨੇ ਧਰਮਪਾਲ ਦੇ, ਅੰਮ੍ਰਿਤਪਾਲ ਦੇ ਅਕੋਰਡਿੰਗ, ਵੀ ਇਹਨਾਂ ਨੇ ਇਸ ਤਰ੍ਹਾਂ ਕੀਤਾ, ਇਹ ਇਹ ਸਾਜ਼ਿਸ਼ ਕਰਦਾ, ਜੇ ਉਹ ਕੀਤਾ, ਉਹ ਕੀਤਾ। ਆਪਾਂ ਨੂੰ ਇਹੀ ਹੈ ਕਿ ਆਪਣੇ ਹੀ ਧਰਮ ਦੇ ਲੋਕ ਹੋ ਕੇ ਆਪਣੇ ਸਿੱਖ ਧਰਮ ਨੂੰ ਗੱਲਾਂ ਦਬਾਉਣ ਦੀ ਬਜਾਏ, ਜੇ ਕਿ ਹੋਰ ਤੋਂ ਕੋਈ ਧਰਮ ਦੀ ਕੋਈ ਗੱਲਬਾਤ ਹੋ ਜਾਵੇ ਤੇ ਉਹ ਧਰਮ ਦੇ ਲੋਕ ਉਹ ਗੱਲ ਨੂੰ ਦਬਾਉਂਦੇ ਨੇ, ਉਹਦਾ ਸਾਥ ਦਿੰਦੇ ਨੇ, ਨਾਲ ਖੜ੍ਹਦੇ ਨੇ, ਪਰ ਸਿੱਖ ਧਰਮ ਦੇ ਲੋਕ ਹੋ ਕੇ ਹੀ ਸਿੱਖ ਧਰਮ ਦੀਆਂ ਲੱਤਾਂ ਖਿੱਚਦੇ ਨੇ। ਇਹ ਕੀ ਤੁਸੀਂ, ਮੈਨੂੰ ਜੋ ਮਹਿਸੂਸ ਹੈ, ਮੈਂ ਫੀਲ ਕਰ ਰਿਹਾ, ਜੇ ਤੁਹਾਡੇ ਜੋ ਵਿਚਾਰ ਹੈ ਤੁਸੀਂ ਮੇਰੇ ਨਾਲ ਸਾਂਝੇ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਲਾਈਕ ਕਰਿਓ, ਸ਼ੇਅਰ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਜਾਂ ਤੁਹਾਡੀ ਮੇਰੀ ਵਿਚਾਰਧਾਰਾ ਤੁਹਾਨੂੰ ਚੰਗੀ ਲੱਗੀ ਤੇ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।